ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm ਸਤੱਤਰ ਤੋਂ। ਆਪਾਂ ਬਣਾ ਰਹੇ ਹਾਂ ਜੀ ਪਿਆਜ਼ ਵਾਸਤੇ ਸਟੋਰ। ਪਿਆਜ਼ ਫਿਰ ਜ਼ਿਆਦਾ ਹੋ ਜਾਂਦਾ, ਉਹਦੇ ਕਰਕੇ ਸਮੱਸਿਆ ਆਉਣ ਲੱਗ ਗਈ ਆਪਾਂ ਨੂੰ। ਅਗਲੀ ਵਾਰੀ ਆਪਾਂ ਨੇ ਕੰਮ ਥੋੜ੍ਹਾ ਜਿਹਾ ਵਧਾਉਣਾ ਵੀ ਆ, ਉਹਦੇ ਕਰਕੇ ਆਪਾਂ ਸਟੋਰ ਪਾ ਰਹੇ ਹਾਂ। ਇਹ ਚੌਦਾਂ ਬਾਈ ਅੱਠ ਦਾ ਕਮਰਾ, ਦੋ ਕਮਰੇ ਪਾਏ ਨੇ ਆਪਾਂ ਨੇ ਚੌਦਾਂ ਬਾਈ ਅੱਠ ਦੇ, ਅਤੇ ਇਹਦੇ ਵਿੱਚ ਚੌਦਾਂ ਸੌ ਆਰ ਪੀ ਐਮ ਦੇ ਦੋ ਫੈਨ ਲੱਗੇ ਨੇ। ਆਹ ਜਿਹੜਾ ਤੁਸੀਂ ਜਾਲੀ ਦਾ ਘੇਰਾ ਦੇਖ ਰਹੇ ਹੋ, ਇਹ ਦੋ ਫੁੱਟ ਚੌੜਾਈ ਲਈ ਇਹਨੇ ਅਤੇ ਉੱਪਰ ਚੌਦਾਂ ਸੌ ਆਰ ਪੀ ਐਮ ਦਾ ਪੱਖਾ ਲਾਇਆ ਆਪਾਂ ਨੇ। ਨੀਚੇ ਜਾਲੀ ਵਿਛਾਈ ਆ ਇੱਕ ਬਾਈ ਇੱਕ ਇੰਚੀ ਦੀ ਅਤੇ ਫੁੱਟ ਫੁੱਟ 'ਤੇ ਇੱਟਾਂ ਲਾਈਆਂ ਨੇ। ਸਾਰਾ ਪਿਆਜ਼ ਆਪਾਂ ਨੇ ਯਾਨੀ ਕਿ ਛਾਂਟੀ ਕਰਾ ਲਈ ਪਹਿਲਾਂ, ਯਾਨੀ ਹੱਥ ਮਰਾ ਲਿਆ ਜਿੰਨਾ ਹੀ ਪਿਆਜ਼ ਆਪਣੇ ਲਈ ਪਿਆ ਸੀ। ਕੋਈ ਫੂਸ ਨਹੀਂ ਜਾਣਾ ਚਾਹੀਦਾ ਅੰਦਰ। ਆਹ ਪੱਖੇ ਦੇ ਆਪਾਂ ਜਿਹੜੀ ਜਾਲੀ ਤੀ, ਇਹਦੇ ਆਲੇ ਦੁਆਲੇ ਕੋਈ ਮੈਟ ਲਾਤਾ ਜਾਂ ਕੋਈ ਕਾਗਜ਼ ਲਾ ਦਿਓ, ਜਿਹਦੇ ਨਾਲ ਕਿ ਹਵਾ ਨੀਚੇ ਤੱਕਰ ਜਾਵੇ ਅਤੇ ਨੀਚੋਂ ਫੇਰ ਉੱਪਰ ਆਵੇ। ਵੱਡਾ ਵੱਡਾ ਪਿਆਜ਼ ਪਹਿਲਾਂ ਅਸੀਂ ਨੀਚੇ ਪਾ ਰਹੇ ਹਾਂ, ਕਿਉਂਕਿ ਛੋਟਾ ਪਿਆਜ਼ ਕਈ ਵਾਰੀ ਜਾਲੀ ਦੇ ਨੀਚੇ ਦੀ ਲੰਘ ਜਾਂਦਾ, ਫਿਰ ਉੱਪਰ ਛੋਟਾ ਪਾ ਦਾਂਗੇ। ਪਹਿਲਾਂ ਅਸੀਂ ਨੇ ਛਾਂਟੀ ਕਰਕੇ ਥੋੜ੍ਹਾ ਪਿਆਜ਼ ਅਸੀਂ ਨੇ ਰੱਖ ਲਿਆ ਤੀ। ਆਹ ਸਿੱਧੀ ਹਵਾ ਪੱਖੇ ਦੀ ਆਪਣੀ ਨੀਚੇ ਜਾਊਗੀ, ਫਰਸ਼ 'ਤੇ ਲੱਗੂਗੀ, ਫਰਸ਼ ਤੋਂ ਫਿਰ ਉੱਪਰ ਨੂੰ ਆਊਗੀ ਗੰਢਿਆਂ ਦੇ ਵਿੱਚ ਦੀ। ਜਿਹੜਾ ਵੀ ਗੰਢਾ ਪਾਣੀ ਛੱਡੂਗਾ ਜਾਂ ਗਲੂਗਾ, ਇਹਦਾ ਇਹੀ ਫਾਇਦਾ ਵੀ ਉਹ ਪਾਣੀ ਉੱਥੇ ਹੀ ਸੁੱਕ ਜੂਗਾ। ਜਿਹੜਾ ਗੰਢਾ ਗਲੂਗਾ, ਉਹ ਹੋਰ ਗੰਢਿਆਂ ਨੂੰ ਖਰਾਬ ਨਹੀਂ ਕਰੂਗਾ। ਉਹ ਜਿਹੜੇ ਨੇ ਖਰਾਬ ਹੋਣਾ ਪਿਆਜ਼ ਨੇ, ਉਹ ਤਾਂ ਖਰਾਬ ਹੋਊਗਾ ਹੀ, ਪਰ ਖਰਾਬ ਹੋਇਆ ਪਿਆਜ਼ ਉੱਥੇ ਹੀ ਸੁੱਕ ਜੂਗਾ ਪੱਖੇ ਦੀ ਹਵਾ ਨਾਲ, ਬਾਕੀ ਪਿਆਜ਼ ਨੂੰ ਖਰਾਬ ਨਹੀਂ ਕਰੂਗਾ ਉਹ। ਇਹਦੇ ਵਿੱਚ ਲਗਭਗ ਸਾਡਾ ਅੱਸੀ ਤੋਂ ਸੌ ਕੁਆਂਟਲ ਪਿਆਜ਼ ਆਉਣ ਦੀ ਉਮੀਦ ਹੈਗੀ ਆ, ਬਾਕੀ ਹਾਲੇ ਪਤਾ ਲੱਗੂਗਾ। ਅਸੀਂ ਪਾ ਰਹੇ ਹਾਂ ਪਿਆਜ਼, ਪਹਿਲੀ ਵਾਰੀ ਆਪਾਂ ਨੇ ਇਹ ਸਟੋਰ ਬਣਾਇਆ। ਰਿਜ਼ਲਟ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਗੇ ਵੀ ਕਿਵੇਂ ਨੇ। ਕੇਰਾਂ ਅਸੀਂ ਨੇ ਛਾਂਟੀ ਕਰਕੇ ਸਾਰਾ ਪਿਆਜ਼ ਇਹਦੇ ਵਿੱਚ ਸਟੋਰ ਕਰਤਾ। ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਵੇਂ ਪਿਆਜ਼ ਇਹਦੇ ਵਿੱਚ ਰਹਿੰਦਾ ਹੈ ਜਾਂ ਨਹੀਂ ਰਹਿੰਦਾ। ਅਗਲੀ ਵਾਰੀ ਆਪਾਂ ਨੇ ਦੋ ਤਿੰਨ ਕਿੱਲੇ ਹੋਰ ਵਧਾਉਣੇ ਨੇ ਪਿਆਜ਼ ਦੇ, ਉਸ ਕਰਕੇ ਪਹਿਲਾਂ ਹੀ ਇੰਤਜ਼ਾਮ ਅਸੀਂ ਨੇ ਕਰ ਲਿਆ ਇਸ ਵਾਰੀ। ਧੰਨਵਾਦ ਜੀ।